ਹਾਂਜੀ ਦੋਸਤੋ, ਸਾਡੇ ਚੈਨਲ ਦੇ ਵਿੱਚ ਤੁਹਾਡਾ ਬਹੁਤ ਹੀ ਜ਼ਿਆਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ। ਦੋਸਤੋ, ਜਿਹੜਾ ਅੱਜ ਦਾ ਉਪਾਅ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਅੱਜ ਦਾ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ ਜੀ, ਜਿਸ ਨਾਲ ਤੁਹਾਡੇ ਜ਼ਿੰਦਗੀ ਦੀਆਂ ਸਾਰੀਆਂ ਹੀ ਟੈਨਸ਼ਨਾਂ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪੁਰਾਣੀ ਕੰਘੀ ਦਾ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਹਾਜ਼ਰ ਹੋਏ ਹਾਂ ਜੀ। ਦੋਸਤੋ, ਦੁਨੀਆ ਭਰ ਦੇ ਵਿੱਚ ਜ਼ਿਆਦਾਤਰ ਜਿੰਨੇ ਵੀ ਟੂਣੇ ਟੋਟਕੇ ਕੀਤੇ ਜਾਂਦੇ ਨੇ, ਉਹ ਜ਼ਿਆਦਾਤਰ ਇਨਸਾਨ ਦੇ ਵਾਲਾਂ ਨਾਲ ਹੀ ਕੀਤੇ ਜਾਂਦੇ ਨੇ। ਇਸ ਕਰਕੇ ਆਪਾਂ ਜਿਹੜੀ ਵੀ ਕੰਘੀ ਨਾਲ ਹਰ ਰੋਜ਼ ਸਿਰ ਵਾਹੁੰਦੇ ਹਾਂ ਜੀ, ਉਸ ਦੇ ਵਿੱਚ ਇਨਸਾਨ ਦੀ ਊਰਜਾ ਸਮਾਈ ਹੁੰਦੀ ਹੈ। ਇਸ ਕਰਕੇ ਜਦ ਵੀ ਕੋਈ ਇਨਸਾਨ ਆਪਣੇ ਉੱਪਰ ਆਪਣੇ ਵਾਲਾਂ ਰਾਹੀਂ ਜਾਦੂ ਟੂਣਾ ਕਰਦਾ ਹੈ, ਤਾਂ ਉਸ ਦਾ ਅਸਰ ਸਭ ਤੋਂ ਜਲਦੀ ਆਪਣੇ ਜੋ ਜ਼ਿੰਦਗੀ ਦੇ ਉੱਪਰ ਪੈਂਦਾ ਹੈ ਦੋਸਤੋ। ਇਸ ਕਰਕੇ ਦੋਸਤੋ, ਜਿਹੜੀ ਵੀ ਕੰਘੀ ਨਾਲ ਆਪਾਂ ਹਰ ਰੋਜ਼ ਸਿਰ ਵਾਹੁੰਦੇ ਹਾਂ, ਉਹ ਕੰਘੀ ਆਪਾਂ ਨੂੰ ਆਪਣੇ ਪਰਿਵਾਰਕ ਮੈਂਬਰਾਂ ਤੋਂ ਬਿਨਾਂ ਕਿਸੇ ਵੀ ਬਾਹਰ ਵਾਲੇ ਬੰਦੇ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ। ਦੋਸਤੋ, ਇੱਕ ਹੋਰ ਜ਼ਰੂਰੀ ਗੱਲ, ਜਦ ਵੀ ਆਪਾਂ ਰਾਤ ਨੂੰ ਸੌਂਦੇ ਹਾਂ ਤਾਂ ਸੌਣ ਤੋਂ ਪਹਿਲਾਂ ਆਪਾਂ ਨੂੰ ਆਪਣੇ ਵਾਲਾਂ ਨੂੰ ਬੰਨ੍ਹ ਕੇ ਸੌਣਾ ਚਾਹੀਦਾ, ਕਿਉਂਕਿ ਖੁੱਲ੍ਹੇ ਵਾਲ ਲੈ ਕੇ ਸੌਣ ਨਾਲ ਆਪਣੇ ਜੋ ਸਰੀਰ ਦੇ ਵਿੱਚ ਰਾਤ ਨੂੰ ਬੁਰੀਆਂ ਸ਼ਕਤੀਆਂ ਸਮਾ ਜਾਂਦੀਆਂ ਹਨ, ਜਿਨ੍ਹਾਂ ਦਾ ਆਪਣੀ ਜ਼ਿੰਦਗੀ ਦੇ ਉੱਪਰ ਬਹੁਤ ਹੀ ਗਲਤ ਪ੍ਰਭਾਵ ਪੈਂਦਾ ਹੈ। ਦੋਸਤੋ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕੰਘੀ ਦਾ ਉਹ ਬਹੁਤ ਸ਼ਕਤੀਸ਼ਾਲੀ ਉਪਾਅ, ਜਿਸ ਨਾਲ ਜੇਕਰ ਕਿਸੇ ਵੀ ਇਨਸਾਨ ਨੇ ਤੁਹਾਡੇ ਉੱਪਰ ਕੋਈ ਜਾਦੂ ਟੂਣਾ ਜਾਂ ਕੁਛ ਵੀ ਕੀਤਾ ਕਰਾਇਆ ਹੈ, ਉਹ ਬਹੁਤ ਜਲਦੀ ਉਤਰ ਜਾਵੇਗਾ। ਅਗਰ ਕੋਈ ਕਰਨਾ ਵੀ ਚਾਹੁੰਦਾ ਹੈ ਤਾਂ ਉਸਦਾ ਕੋਈ ਵੀ ਟੂਣਾ ਨਹੀਂ ਹੋਵੇਗਾ। ਅਤੇ ਨਾਲ ਹੀ ਨਾਲ ਇਹ ਕੰਘੀ ਦਾ ਉਪਾਅ ਕਰਨ ਨਾਲ ਤੁਹਾਡੇ ਦੋਸਤੋ ਜਿਹੜੇ ਘਰ ਦੀ ਗਰੀਬੀ ਆ ਅਤੇ ਆਰਥਿਕ ਤੰਗੀ ਆ, ਉਹ ਵੀ ਦੂਰ ਹੋ ਜਾਵੇਗੀ। ਦੋਸਤੋ, ਇਸ ਉਪਾਅ ਨੂੰ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਆਪਣੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਅਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਇਸ ਉਪਾਅ ਨਾਲ ਕਿਸੇ ਵੀ ਇਨਸਾਨ ਦਾ ਭਲਾ ਹੋ ਸਕੇ। ਦੋਸਤੋ, ਤੁਸੀਂ ਕਰਨਾ ਕੀ ਹੈ, ਤੁਸੀਂ ਜਿਹੜੀ ਵੀ ਆਪਣੀ ਕੰਘੀ ਹੈ ਜਿਸ ਨੂੰ ਤੁਸੀਂ ਕਾਫੀ ਸਾਲਾਂ ਤੋਂ ਵਰਤ ਰਹੇ ਹੋ, ਉਸ ਕੰਘੀ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਲੈ ਕੇ ਜੋ ਵੀ ਤੁਹਾਡੇ ਘਰ ਜਾਂ ਸ਼ਹਿਰ ਦੇ ਨੇੜੇ ਜੋ ਵੀ ਗਲੀਆਂ ਦਾ ਚੁਰਸਤਾ ਹੁੰਦਾ ਹੈ, ਉੱਥੇ ਤੁਸੀਂ ਇਸ ਕੰਘੀ ਨੂੰ ਸਿੱਟ ਆਉਣਾ ਹੈ। ਦੋਸਤੋ, ਇਸ ਉਪਾਅ ਨੂੰ ਤੁਸੀਂ ਦਿਨ ਦੇ ਟਾਈਮ ਵੀ ਕਰ ਸਕਦੇ ਹੋ, ਸ਼ਾਮ ਦੇ ਟਾਈਮ ਵੀ ਕਰ ਸਕਦੇ ਹੋ ਜਾਂ ਰਾਤ ਦੇ ਟਾਈਮ ਵੀ ਕਰ ਸਕਦੇ ਹੋ। ਦੋਸਤੋ, ਕੁਝ ਲੋਕਾਂ ਨੂੰ ਚੁਰਾਹੇ ਦਾ ਮਤਲਬ ਨਹੀਂ ਪਤਾ ਹੁੰਦਾ। ਦੋਸਤੋ, ਜਿੱਥੇ ਵੀ ਚਾਰ ਰਸਤਿਆਂ ਦਾ ਆਪਸ ਦੇ ਵਿੱਚ ਮੇਲ ਹੁੰਦਾ ਹੈ, ਉਸ ਜਗ੍ਹਾ ਨੂੰ ਚੁਰਾਹਾ ਕਿਹਾ ਜਾਂਦਾ ਹੈ।
ਤੁਸੀਂ ਦੋਸਤੋ, ਅਗਰ ਤੁਹਾਨੂੰ ਚੁਰਾਹਾ ਨਹੀਂ ਵੀ ਮਿਲਦਾ ਤਾਂ ਤੁਸੀਂ ਕਿਸੇ ਵੀ ਚੱਲਦੇ ਹੋਏ ਪਾਣੀ ਦੇ ਵਿੱਚ, ਕਿਸੇ ਨਹਿਰ ਦੇ ਵਿੱਚ ਇਸ ਕੰਘੀ ਨੂੰ ਸਿੱਟ ਕੇ ਆ ਸਕਦੇ ਹੋ। ਪਰ ਸ਼ਰਤ ਇਹ ਹੈ ਦੋਸਤੋ, ਇਸ ਉਪਾਅ ਨੂੰ ਤੁਸੀਂ ਸਿਰਫ ਕਰਨਾ ਸ਼ਨੀਵਾਰ ਵਾਲੇ ਦਿਨ ਹੀ ਹੈ। ਦੋਸਤੋ, ਇਸ ਉਪਾਅ ਨੂੰ ਕਰਨ ਤੋਂ ਬਾਅਦ ਕੁਝ ਹੀ ਦਿਨਾਂ ਵਿੱਚ ਤੁਸੀਂ ਮਹਿਸੂਸ ਕਰੋਗੇ ਕਿ ਘਰ ਦੇ ਵਿੱਚ ਖੁਸ਼ਹਾਲੀ, ਸ਼ਾਂਤੀ ਤੇ ਪੈਸੇ ਦੀ ਇੰਨੀ ਜ਼ਿਆਦਾ ਬਚਤ ਰਹਿਣ ਲੱਗ ਜਾਵੇਗੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੇ ਇੱਕ ਗੱਲ ਹੋਰ ਦੋਸਤੋ, ਜਿਹੜੀ ਵੀ ਤੁਸੀਂ ਨਵੀਂ ਕੰਘੀ ਘਰ ਦੇ ਵਿੱਚ ਲੈ ਕੇ ਆਉਣੀ ਹੈ, ਹੋ ਸਕੇ ਤਾਂ ਉਹ ਵਾਈਟ ਰੰਗ ਦੀ, ਚਿੱਟੇ ਰੰਗ ਦੀ ਕੰਘੀ ਤੁਸੀਂ ਲੈ ਕੇ ਆਉਣੀ ਹੈ। ਕਿਉਂਕਿ ਦੋਸਤੋ, ਜਿਹੜੀ ਚਿੱਟੇ ਰੰਗ ਦੀ ਚੀਜ਼ ਹੁੰਦੀ ਹੈ ਜਾਂ ਚਿੱਟੇ ਰੰਗ ਦੀ ਕੰਘੀ ਕਹਿ ਲਓ, ਚਿੱਟੇ ਰੰਗ ਦੇ ਉੱਪਰ ਜਾਦੂ ਟੂਣਿਆਂ ਦਾ ਅਸਰ ਬਿਲਕੁਲ ਵੀ ਨਹੀਂ ਹੁੰਦਾ। ਇਸ ਲਈ ਹੋ ਸਕੇ ਤਾਂ ਚਿੱਟੇ ਰੰਗ ਦੀ ਹੀ ਕੰਘੀ ਆਪਣੇ ਘਰ ਲੈ ਕੇ ਆਓ। ਦੋਸਤੋ, ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖੋ। ਇਸ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਬਦਲਾਅ ਜ਼ਰੂਰ ਆਏਗਾ। ਜੇਕਰ ਤੁਹਾਨੂੰ ਮੇਰੇ ਵੱਲੋਂ ਦਿੱਤੀ ਇਹ ਜਾਣਕਾਰੀ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਆਪਾਂ ਇਸੇ ਤਰ੍ਹਾਂ ਦੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ।